ਮੈਨੂੰ ਲੱਗਦਾ ਕਿ ਬੜੀ ਇੱਕ ਇਮੈਚੁਰ ਜਿਹੀ ਤੇ ਬੇਵਕੂਫਾਂ ਵਾਲੀ ਕੰਟਰੋਵਰਸੀ ਕ੍ਰੀਏਟ ਕੀਤੀ ਗਈ ਆ ਖਾਮਖਾ, ਖਾਸ ਤੌਰ ਤੇ ਦਿਲਜੀਤ ਨੂੰ Target ਕੀਤਾ ਗਿਆ। ਸੋ ਇਸ ਤੋਂ ਪਹਿਲਾਂ ਵੀ ਅਰਸ਼ਦੀਪ ਨੂੰ ਐਵੇਂ Target ਕਰ ਰਿਹਾ ਸੀ, ਉਹ ਆਪਣਾ ਜਿਹੜਾ ਕ੍ਰਿਕਟਰ ਹੈ, ਉਹ ਕੈਚ ਛੁੱਟ ਗਿਆ ਜੀ, ਇਹ ਗਦਾਰ ਹੈ ਜੀ, ਇਹ ਮਿਲਾ ਹੁਆ ਹੈ ਜੀ, ਇਹ ਕਈ ਤਰ੍ਹਾਂ ਦੇ ਉਹਦੇ ਤੇ ਲੇਬਲ ਲਾਤੇ। ਸੋ ਕਦੀ ਏਪੀ ਢਿੱਲੋਂ ਦੁਆਲੇ ਹੋ ਜਾਂਦੇ ਆ, ਕਦੀ ਉਹ ਸ਼ੁਭ ਦਾ ਸ਼ੋਅ ਹੋਣਾ ਸੀ ਬੰਬੇ ਵਿੱਚ, ਉਦੋਂ ਉਹਨੇ ਕੋਈ ਉਹਦੀ ਪੋਸਟ ਪੁਰਾਣੀ ਨੂੰ ਚੱਕ ਕੇ ਜਾਂ ਨਵੀਂ ਵੀ ਹੋਵੇ ਉਹਨੂੰ ਚੱਕ ਕੇ ਲੇਬਲ ਕਰ ਦੇਣਾ। ਇਹ ਨਾ ਇੱਕ ਬੜੀ ਗੰਦੀ ਮਾਨਸਿਕਤਾ ਦੇ ਵਿੱਚੋਂ ਇੱਦਾਂ ਦੀਆਂ ਜਿਹੜੀਆਂ ਕੰਟਰੋਵਰਸੀਜ਼ ਨਿਕਲਦੀਆਂ ਨੇ, ਐਂਡ ਖਾਸ ਤੌਰ ਤੇ ਇਹਦੇ ਵਿੱਚ ਮਾਈਨੋਰਿਟੀਜ਼ ਨੂੰ Target ਕੀਤਾ ਜਾਂਦਾ। ਮਾਈਨੋਰਿਟੀ ਮੈਂ ਇਸ ਕਰਕੇ ਕਹਿ ਰਿਹਾ, ਹੁਣੇ ਉਹਦੀ ਆਮਿਰ ਖਾਨ ਦੀ ਵੀ ਫਿਲਮ ਆਉਣੀ ਸੀ ਸਿਤਾਰੇ ਜ਼ਮੀਨ ਪਰ, ਉਹ ਵੀ ਕੋਈ ਗੱਲ ਨਹੀਂ ਬਾਤ ਨਹੀਂ, ਉਹਨੂੰ ਵੀ ਐਵੇਂ ਆਲੇ ਦੁਆਲੇ ਵੀ ਇਹ ਟਰਕੀ ਗਿਆ ਸੀਗਾ, ਇਸਕੇ ਟਰਕੀ ਵਾਲੋਂ ਕੇ ਸਾਥ ਸੰਬੰਧ ਹੈ, ਟਰਕੀ ਵਾਲੋਂ ਕੇ ਪਾਕਿਸਤਾਨ ਕੇ ਸਾਥ ਸੰਬੰਧ ਹੈ, ਇਹ ਗਦਾਰ ਹੈ। What is this nonsense? ਮਤਲਬ ਐਡੇ ਬੇਵਕੂਫ ਤੇ ਅੰਧ ਭਗਤਾਂ ਦਾ ਇਹ ਦੇਸ਼ ਹੈ। ਮੈਨੂੰ ਕਈ ਕਈ ਵਾਰ ਸ਼ਰਮ ਆਉਂਦੀ ਹੈ ਕਿ ਯਾਰ ਕਿੱਦਾਂ ਦੇ ਲੋਕਾਂ ਦੇ ਵਿੱਚ ਆਪਾਂ ਰਹਿ ਰਹੇ ਹਾਂ। ਸੋ ਮੈਨੂੰ ਲੱਗਦਾ ਹੈ ਕਿ ਇੱਥੋਂ ਦੀ ਜਨਤਾ ਐਜੂਕੇਟ ਹੋਵੇ, ਇੱਥੋਂ ਦੀ ਜਨਤਾ ਨੂੰ ਸਭ ਤੋਂ ਪਹਿਲਾਂ ਤਾਂ ਐਜੂਕੇਸ਼ਨ ਚਾਹੀਦੀ ਆ। ਜਿੰਨੀ ਵੱਡੀ ਆਪਾਂ ਪਾਪੂਲੇਸ਼ਨ ਕਰੀ ਬੈਠੇ ਹਾਂ ਤੇ ਜਿੱਦਾਂ ਬਾਂਦਰ ਦੇ ਹੱਥ 'ਚ ਤੀਲੀ ਫੜਾ ਦਿੱਤੀ ਆ ਨਾ, ਇੱਦਾਂ ਹੀ ਇਹਨਾਂ ਦੇ ਹੱਥ 'ਚ ਮੋਬਾਈਲ ਫੜਾਤਾ, ਐਵੇਂ ਹੀ ਬਸ ਚੱਕੀ ਜਾਂਦੇ ਫੱਟੇ। ਸੋ ਇਹ ਮੈਨੂੰ ਲੱਗਦਾ ਹੈ ਕਿ ਇਹ ਗਲਤ ਟ੍ਰੈਂਡ ਹੈ।
ਭਾਜੀ, ਇਹ ਗੱਦਾਰ ਲੋਕ ਕਿਹੜੇ ਨੇ? ਕਿਉਂਕਿ ਤੁਸੀਂ ਕ੍ਰਿਕਟ ਦੀ ਗੱਲ ਕੀਤੀ ਕਿ ਅਸੀਂ ਅਗਰ ਇੱਕ ਦਿਨ ਵਰਲਡ ਕੱਪ ਜਿੱਤ ਕੇ ਆਉਂਦੇ ਹਾਂ, ਇਹ ਉਹੀ ਲੋਕ ਨੇ ਜਿਹੜੇ ਸਾਨੂੰ ਪਲਕਾਂ ਤੇ ਵਿਛਾ ਲੈਂਦੇ ਨੇ। ਜਦੋਂ ਵੱਡਾ ਸਿਨੇਮਾ ਕਰਦੇ ਆ ਤਾਂ ਬਹੁਤ ਵਾਹ ਵਾਹੀ ਕਰਦੇ ਆ। ਤੁਸੀਂ ਇੱਕ ਜਿਵੇਂ ਕੈਚ ਦੀ ਗੱਲ ਕੀਤੀ, ਇੱਕ ਤੁਸੀਂ ਗਲਤ ਕਰੋ ਸਹੀ ਹੈ ਨਾ, ਕਿ ਤੁਹਾਨੂੰ ਬਹੁਤ ਜਲਦੀ ਗੱਦਾਰ ਵਰਗਾ ਦਾ ਲੇਬਲ ਲਾ ਦਿੰਦੇ ਨੇ। ਇਹ ਇਹੋ ਜਿਹੇ ਲੋਕ ਕੌਣ ਨੇ?
ਇਹ ਜੁਮਲਾ ਗੈਂਗ ਜਿਹੜੀ ਪਾਰਟੀ ਹੈ ਨਾ, ਬੇਸਿਕਲੀ ਜਿਹੜੀ ਨਫ਼ਰਤ ਦੇ ਵਿੱਚੋਂ ਇੱਕ ਧਰਮ ਨੂੰ ਦੂਸਰੇ ਧਰਮ ਦੇ ਨਾਲ ਲੜਾ ਕੇ ਨਿਕਲੀ ਹੈ। ਸੋ ਉਹਨਾਂ ਨੇ ਇਹ ਜਿਹੜਾ ਮਾਹੌਲ ਕ੍ਰੀਏਟ ਕੀਤਾ ਹੈ ਕਿ ਮਤਲਬ ਮਾਈਨੋਰਿਟੀ ਦੇ ਉੱਤੇ ਖਾਸ ਤੌਰ ਤੇ ਤੁਸੀਂ ਅਟੈਕ ਰੱਖੋ। ਸੋ ਉਹ ਮੈਨੂੰ ਲੱਗਦਾ ਹੈ ਕਿ ਉਹ ਜਿਹੜੀ ਮਾਨਸਿਕਤਾ ਇਸ ਦੇਸ਼ ਦੇ ਵਿੱਚ ਬਣਾ ਦਿੱਤੀ ਗਈ ਹੈ ਕਿ ਜਦੋਂ ਵੀ ਇਹ ਮਾਈਨੋਰਿਟੀ ਕਮਿਊਨਿਟੀ ਵਾਲੇ ਨੇ, ਮਾਈਨੋਰਿਟੀ ਤੋਂ ਭਾਵ ਮੇਰਾ ਮੁਸਲਮ, ਸਿੱਖ ਜਾਂ ਇਹ ਜਦੋਂ ਕਮਿਊਨਿਟੀ ਵਾਲੇ ਲੋਕ ਨੇ, ਇਹ ਜਦੋਂ ਕੋਈ ਵੀ ਮਤਲਬ ਇਹਨਾਂ ਦੇ ਨੂੰ Target ਤੇ ਰੱਖੋ, ਇਹਨਾਂ ਨੂੰ ਵਾਰ-ਵਾਰ ਆਪਣਾ ਨੈਸ਼ਨਲਿਜ਼ਮ ਪ੍ਰੂਵ ਕਰਨ ਦੇ ਲਈ, ਇਹ ਦੁਨੀਆ ਫੇਕ ਨੈਸ਼ਨਲਿਜ਼ਮ ਮੈਂ ਕਹੂੰਗਾ ਪ੍ਰੂਵ ਕਰਨ ਦੇ ਲਈ ਇਹ ਕੰਪੈਲ ਕਰਦੇ ਆ ਇਹ ਲੋਕ। ਸੋ ਇਹ ਜਿਹੜੇ ਲੋਕ ਨੇ ਇਹ ਬੇਸਿਕਲੀ ਪੋਲੀਟੀਕਲ ਮੋਟੀਵੇਟਡ, ਪੋਲੀਟੀਕਲ ਪਾਰਟੀਆਂ ਦੇ ਤੁਸੀਂ ਕਹਿ ਲਓ IT cell ਤੋਂ ਸ਼ੁਰੂਆਤ ਹੁੰਦੀ ਹੈ ਕੰਟਰੋਵਰਸੀ, ਬਾਅਦ 'ਚ ਜਿਹੜੇ ਅੰਧ ਭਗਤ ਜਿਹੇ ਹੁੰਦੇ ਉਹ ਚੱਕ ਲੈਂਦੇ ਮੁੱਦਾ ਤੇ ਬਸ ਉਹ ਫਿਰ ਟਾਈਮ ਪਾਸ ਹੁੰਦਾ ਰਹਿੰਦਾ। ਜਨਤਾ ਨੂੰ ਅਸਲ ਮੁੱਦਿਆਂ ਤੋਂ ਕਿ ਦੇਸ਼ ਦੀ GDP ਕਿੰਨੀ ਹੈ, 100 ਸਮਾਰਟ ਸਿਟੀ ਬਣਾਉਣੇ ਸੀ ਇਸ ਸਰਕਾਰ ਨੇ, ਉਹ ਕਿੱਧਰ ਗਏ, ਉਹ ਅਸਲੀ ਮੁੱਦਿਆਂ ਤੋਂ ਭਟਕਾਉਣ ਲਈ ਇਹੋ ਜਿਹੀਆਂ ਕੰਟਰੋਵਰਸੀਆਂ ਕ੍ਰੀਏਟ ਕੀਤੀਆਂ ਜਾਂਦੀਆਂ।
ਦਿਲਜੀਤ ਦੋਸਾਂਝ ਨਾ ਅਕਸਰ ਆਪਣੀ ਸਟੇਜ ਦੇ ਉੱਪਰ ਜਾ ਕੇ ਕਹਿੰਦੇ ਨੇ ਪੰਜਾਬੀ ਆ ਗਏ ਹੋ, ਹਨਾ, ਜਾਂ ਮੈਂ ਹੂੰ ਪੰਜਾਬ। ਬੜੀ ਖੁਸ਼ੀ ਹੁੰਦੀ ਹੈ ਗੱਲ ਜਾਣ ਕੇ। ਰੀਸੈਂਟ ਜਦੋਂ ਉਹਨਾਂ ਨੂੰ ਟਰੋਲ ਕੀਤਾ ਗਿਆ ਜਾਂ ਗੱਦਾਰ ਕਿਹਾ ਗਿਆ, ਤੇ ਇਹਨਾਂ ਨੇ ਸਾਰਿਆਂ ਨੇ ਕਿਹਾ ਕਿ ਉਹਨੂੰ ਬਾਈਕਾਟ ਕਰ ਦਿਓ, ਹੁਣ ਬਾਰਡਰ 2 ਦੇ ਵਿੱਚ ਵੀ ਰਿਪਲੇਸਮੈਂਟ ਕਰ ਦਿੰਦੇ ਆ, ਐਮੀ ਵਿਰਕ ਨੂੰ ਲੈਣੇ ਜੇ ਉਹ ਕਰਕੇ। ਪਰ ਉਹ ਬੰਦੇ ਨੇ 2 ਕੁ ਦਿਨ ਦੀ ਬ੍ਰੇਕ ਲਈ ਤੇ ਅੱਜ ਸ਼ੂਟਿੰਗ ਦੀ ਫੋਟੋ ਪਾਤੀ ਬਾਰਡਰ 2 ਦੀ ਕਿ ਆਹ ਦੇਖ ਲਓ, ਹੁਣ ਪੜ੍ਹ ਲਓ ਪੂੰਛ।
ਹਾਂ, ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ। ਵੀ ਮੈਨੂੰ ਲੱਗਦਾ ਕਿ ਉਹ ਪ੍ਰੋਡਿਊਸਰ ਵੀ ਮੈਚੁਰ ਸੀਗੇ ਬਾਰਡਰ 2 ਵਾਲੇ, ਜਾਂ ਮੈਨੂੰ ਲੱਗਦਾ ਮੈਚੁਰਿਟੀ ਦਿਖਾਉਣੀ ਚਾਹੀਦੀ ਹਰ ਪ੍ਰੋਡਿਊਸਰ ਨੂੰ ਕਿ ਐਵੇਂ ਇਹੋ ਜਿਹੇ ਜਿਹੜੇ ਅਨਪੜ੍ਹ ਲੋਕ ਨੇ, ਅੰਧ ਭਗਤ ਨੇ, ਉਹਨਾਂ ਦੇ ਪਿੱਛੇ ਲੱਗ ਕੇ ਆਪਣੇ ਡਿਸੀਜਨ ਨਹੀਂ ਚੇਂਜ ਕਰਨੇ ਚਾਹੀਦੇ। ਸੋ ਮੀਡੀਆ ਵੀ ਉਧਰ ਵਾਲਾ ਬਹੁਤ ਜ਼ਿਆਦਾ, ਜਿਹੜਾ ਬਾਲੀਵੁੱਡ ਦਾ ਮੀਡੀਆ ਜਾਂ ਹਿੰਦੀ ਮੀਡੀਆ ਨਾ ਦਿੱਲੀ ਵਾਲੇ, ਉਹ ਵੀ ਇਹਨਾਂ ਗੱਲਾਂ ਨੂੰ ਬਹੁਤ ਜ਼ਿਆਦਾ ਉਛਾਲ ਕੇ ਬਹੁਤ ਵੱਡਾ ਕ੍ਰੀਏਟ ਕਰ ਦਿੰਦੇ ਆ। ਹਾਂ, ਪਰ ਮੇਰੇ ਖਿਆਲ ਨਾਲ ਮੈਂ ਇਹਨੂੰ ਸਮਝਦਾ ਕਿ ਇਹ ਕੰਟਰੋਵਰਸੀ ਓਵਰਆਲ ਦਿਲਜੀਤ ਦੇ ਹੱਕ 'ਚ ਗਈ ਹੈ। ਸੋ ਦਿਲਜੀਤ ਦੀ ਬਤੌਰ ਕਲਾਕਾਰ 5 ਸਾਲ ਉਮਰ ਹੋਰ ਵੱਧ ਗਈ ਹੈ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।